ਬਾਪੂ, ਇਸ ਵੇਲੇ ਕਿੱਦਾਂ ਦਾ ਮਾਹੌਲ ਚੱਲਦਾ ਤਰਨਤਾਰਨ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਮਾਹੌਲ ਚੱਲਣ ਡਿਆ ਹੋਇਆ ਏ ਤੇ ਜਿੱਤ ਆਪਣੀ ਪੱਕੀ ਏ, ਇੱਕ ਐਲਾਨ ਹੀ ਹੋਣਾ ਏ। ਇਹ ਜਿਹੜੀਆਂ ਸਾਰੀਆਂ ਪਾਰਟੀਆਂ ਨਸ਼ੇ ਦੀਆਂ ਵਪਾਰੀ, ਹੁਣ ਜਿਹੜਾ ਹਰਮੀਤ ਸੰਧੂ ਆਂਹਦੇ ਨੇ, ਜਿਹੜੇ ਨਾ ਕਰਦੇ ਰਹੇ, ਦਰੀਆਂ ਝਾੜਦੇ ਰਹੇ ਨੇ। ਅੱਛਾ। 5 ਸਾਲ, 10 ਸਾਲ, ਉਹਨਾਂ ਨੂੰ ਸੀਟ ਨਹੀਂ ਇਹਨਾਂ ਦਿੱਤੀ। ਤੇ ਦੂਜੀ ਪਾਰਟੀ ਦੇ ਵਿੱਚ ਲੈ ਕੇ ਆਣ ਕੇ ਉਹਨਾਂ ਵੇਖ ਲਾ ਤੇ ਉਹਨੂੰ ਸੀਟ ਦੇ ਦਿੱਤੀ ਜਿਹੜਾ ਆਪਣੇ ਨਸ਼ੇ ਦਾ ਸੌਦਾਗਰ ਸੀ। ਇਹ ਦੱਸੋ, ਹੈਗਾ ਕਿਤੇ ਲਿਖਿਆ ਵੀ ਜਿਹੜਾ ਬੰਦਾ ਦਰੀਆਂ ਝਾੜਦਾ ਉਹਨੂੰ ਅੱਜ ਪਿੱਛੇ ਕਰਤਾ ਤੇ ਜਿਹੜੀ ਦੂਜੀ ਪਾਰਟੀ ਜਿਹੜਾ ਮਾੜੇ ਬੋਲਦੇ ਸੀ ਇੱਕ ਦੂਜੇ ਨੂੰ, ਹਾਂਜੀ। ਉਹਦੇ ਬਦਲੇ ਵੀ ਇਹ ਮਾੜੇ ਨੇ, ਝਾੜੂ ਵਾਲੇ ਮਾੜੇ, ਬੜੇ ਗੰਦੇ ਬੰਦੇ ਨੇ।
ਉਹ ਤਾਂ ਕਹਿੰਦਾ ਮੈਂ ਕੰਮ ਹੀ ਬਹੁਤ ਕਰਾਏ ਆ, ਹਰਮੀਤ ਸੰਧੂ ਦੇ ਮੈਂ ਬਿਆਨ ਸੁਣੇ, ਉਹ ਕਹਿੰਦਾ ਮੈਂ ਕੰਮ ਹੀ ਬਹੁਤ ਕਰਾਏ ਇਸ ਇਲਾਕੇ 'ਚ।
ਕੰਮ ਉਹਨੇ ਕੱਖ ਭੰਨ ਕੇ ਡੱਕਾ ਦੋਹਰਾ ਕੀਤਾ, ਆਂਹਦੇ ਨੇ ਕਿੰਨੇ ਮਹੀਨੇ ਉੱਥੇ ਕੈਨੇਡਾ ਜਾ ਕੇ ਬੈਠਾ ਰਿਹਾ ਏ। ਤੇ ਨਸ਼ਾ ਤੇ ਇਹਨੇ ਬੜਾ ਵੇਚਿਆ ਏ। ਤੇ ਹੁਣ ਪਹਿਲਾਂ ਭੰਡਦਾ ਸੀ ਇਹਨਾਂ ਨੂੰ, ਆਪਣੇ ਆਮ ਪਾਰਟੀ ਨੂੰ, ਤੇ ਹੁਣ ਭੜੂਕੀ ਮਾਰ ਕੇ ਇੱਧਰ ਹੋ ਗਿਆ ਏ।
ਕੀ ਮਾਰ ਕੇ?
ਭੜੂਕੀ ਮਾਰ ਕੇ।
ਉਹ ਕੀ ਹੁੰਦਾ?
ਉਹ ਭੜੂਕੀ ਮਾਰ ਕੇ ਬੰਦਾ ਡੱਡੂ ਨਹੀਂ ਭੜੂਕੀ ਮਾਰਦਾ?
ਸਾਡੇ ਟਪੂਸੀ ਕਹਿੰਦੇ ਆ।
ਆਹੋ, ਤੇ ਉਹ ਇੱਧਰ ਹੋ ਗਿਆ ਏ। ਬਈ ਉਹ ਬੰਦੇ ਤੁਸੀਂ ਯਾਰ ਟਿਕਟ ਉਹਨਾਂ ਦਿਓ ਜਿਹੜੇ ਦਰੀਆਂ ਝਾੜਦੇ ਰਹੇ ਨੇ ਇੰਨੇ ਚਿਰ ਦੇ। ਹੁਣ ਮੈਂ ਅੱਗੇ ਕੰਮ ਕਰਾਂ ਤੇ ਕੱਲ੍ਹ ਨੂੰ ਟਿਕਟ ਤੈਨੂੰ ਦੇ ਦੇ, ਗੁੱਸਾ ਨਹੀਂ ਆਉਂਦਾ? ਹੁਣ ਵੀਰ ਮੈਂ ਨਾ ਖੜਾ ਨਹੀਂ, ਆਜ਼ਾਦ ਨਹੀਂ ਖਲੋ ਗਿਆ ਇਹਨਾਂ ਦਾ?
ਹਾਂਜੀ, ਹਾਂਜੀ, ਉਹ ਪੀਏ ਐਮਐਲਏ ਦਾ ਪੁਰਾਣੇ ਦਾ।
ਹਾਂ, ਵੀ ਉਹ ਆਜ਼ਾਦ ਖਲੋ ਗਿਆ।
ਉਹ ਰਿਸ਼ਤੇਦਾਰ ਵੀ ਆ ਖਰੇ ਉਹਦਾ।
ਉਹਦਾ ਰਿਸ਼ਤੇਦਾਰ ਏ ਭਾਊ ਜਿਹੜਾ ਪੂਰਾ ਹੋਇਆ ਨਾ, ਉਹਦਾ ਰਿਸ਼ਤੇਦਾਰ ਏ। ਤੇ ਇਹ ਜਿਹੜੇ ਹੈਗੇ ਨਾ, ਹੁਣ ਰਾਜਾ ਵੜਿੰਗ ਵੀ ਇੱਥੇ ਫਿਰਦਾ ਸੀ। ਇਹ ਵੋਟਾਂ ਜੋੜਨ ਨਹੀਂ ਆਉਂਦਾ, ਵੜਿੰਗ ਤਾਂ ਗਵਾਉਣ ਵੋਟਾਂ ਇਹਨਾਂ ਦੀਆਂ ਆਉਂਦਾ ਏ।
ਉਹ ਕਾਹਦੇ?
ਉਹ ਲਾਲਾ ਸਾਹਿਬ ਇਹਨਾਂ ਬਿਆਨ ਨਹੀਂ ਦਿੱਤਾ?
ਉਹ ਕਹਿੰਦੇ ਅਸੀਂ ਸ਼ਾਂਤੀ ਲੈ ਕੇ ਆਉਣੀ ਆ।
ਸ਼ਾਂਤੀ ਚੰਗੀ ਲੈ ਕੇ ਆਉਣੀ, ਜਾਂਦਾ ਸੀ ਨਾ ਖਾਲਿਸਤਾਨ। ਖਾਲਿਸਤਾਨ ਕਹਿੰਦਾ, ਕਹਿੰਦਾ ਖਾਲਸਾ ਰਾਜ ਆਂਹਦੇ ਸਾਲਾ, ਖਾਲਸਾ ਦਾ ਤਾਂ ਨਾਂ ਹੀ ਕੋਈ ਨਹੀਂ ਲੈਂਦਾ।
ਇਹ ਫਿਰ ਮੁੱਦਾ ਕਾਹਦੇ ਖਾਲਿਸਤਾਨ ਵਾਲਾ ਕਾਹਦੇ ਵਿੱਚ ਵਾੜ ਦਿੰਦੇ ਆ?
ਇਹ ਭੜਕਾਉਂਦੇ ਨੇ ਹਿੰਦੂਆਂ ਤੇ ਆਪਾਂ ਨੂੰ। ਹਿੰਦੂ ਤਾਂ ਸਾਡੇ ਯਾਰ ਬੇਲੀ ਨੇ। ਅੱਛਾ। ਹਿੰਦੂਆਂ ਬਿਨਾਂ ਤਾਂ ਸਾਡਾ ਨਹੀਂ ਸਰਦਾ ਤੇ ਸਾਡਾ ਉਹਨਾਂ ਬਿਨਾਂ ਨਹੀਂ ਸਰਦਾ, ਉਹਨਾਂ ਦਾ ਸਾਡੇ ਬਿਨਾਂ ਨਹੀਂ ਸਰਦਾ। ਹੁਣ ਆਪਾਂ ਹਿੰਦੂਆਂ ਦੀਆਂ ਦੁਕਾਨਾਂ ਤੋਂ ਜਾ ਕੇ ਸਮਾਨ ਲਿਆਣੇ ਆ ਲੱਖਾਂ ਰੁਪਈਆਂ ਦੇ ਯਾਰ, ਉਹਨਾਂ ਨਾਲ ਸਾਡੇ ਪਿਓ ਦਾਦੇ ਸੀ ਨਾ ਲੱਖਾਂ ਰੁਪਈਆਂ ਦੇ ਹਿੰਦੂਆਂ ਦੇ ਨਾਲ। ਅੱਜ ਜਦੋਂ ਗਹਿਣੇ ਗੱਟੇ ਬਣਾਉਂਦੇ ਸੀ, ਲੱਖਾਂ ਰੁਪਈਆਂ ਦਾ ਉਧਾਰ ਕਰ ਆਉਂਦੇ ਸੀ।
ਅੱਗੇ ਇਹਨਾਂ ਦੀ ਆੜ੍ਹਤ ਦੀਆਂ ਦੁਕਾਨਾਂ, ਕਰਿਆਨੇ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ।
ਵੱਡੀਆਂ 10-10 ਲੱਖ ਰੁਪਈਆ, 20-20 ਲੱਖ ਜੱਟ ਉਹਨਾਂ ਤੋਂ ਲੈ ਆਉਂਦੇ ਨੇ।
ਆੜ੍ਹਤ ਦੀਆਂ ਦੁਕਾਨਾਂ ਉਹਨਾਂ ਦੀਆਂ।
ਦੱਸੋ, ਇਹਨਾਂ ਦਾ ਕੀ, ਇਹਨਾਂ ਨਾਲ ਕਾਹਦੀ ਸਾਡੀ ਕੋਈ ਦੁਸ਼ਮਣੀ ਏ? ਉਹ ਤਾਂ ਸਾਡੇ ਨਾਲ ਨੇ। ਹੈਂ?
ਬਾਬੇ, ਲੋਕ ਕੀ ਕਹਿੰਦੇ ਆ ਜਦੋਂ ਆਪਾਂ ਤਰਨਤਾਰਨ ਪਿੰਡ ਵਿੱਚ ਆਪਾਂ ਖੜੇ ਆ, ਇੱਥੇ ਲੋਕ ਕੀ ਕਹਿੰਦੇ ਆ ਤੁਹਾਨੂੰ ਜਦੋਂ ਤੁਸੀਂ ਲੋਕਾਂ ਨਾਲ ਗੱਲ ਕਰਦੇ ਆ? ਬੀਬੀਆਂ ਕੀ ਕਹਿੰਦੀਆਂ ਆ, ਬੰਦੇ ਕੀ ਕਹਿੰਦੇ, ਨੌਜਵਾਨਾਂ ਦੀ ਕੀ ਸੋਚ ਆ?
ਨੌਜਵਾਨਾਂ ਦੀ ਸੋਚ ਵੀ ਇੱਧਰ ਵੋਟਾਂ ਪਾਵਾਂਗੇ। ਜਿਹੜੀਆਂ ਬੀਬੀਆਂ ਉਹ ਵੀ ਇੱਕ ਦੂਜੀ ਆਂਹਦੀਆਂ ਆਪਾਂ ਵੋਟਾਂ ਇੱਧਰ ਪਾਉਣੀਆਂ ਨੇ, ਇਹ ਨਸ਼ੇ ਦੇ ਸੌਦਾਗਰਾਂ ਨੂੰ ਵੋਟਾਂ ਨਹੀਂ ਪਾਉਣੀਆਂ। ਫਿਰ ਉਹਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਆਪਣੇ ਨੇ, ਕੈਪਟਨ ਨੇ, ਤੇ ਫਿਰ ਉਹਨੇ ਡੱਡਾ
ਉਹ ਵੀ ਕਹਿੰਦੇ ਕੱਲ੍ਹ ਪਰਸੋਂ ਦਾ ਬੜੀਆਂ ਬੜ੍ਹਕਾਂ ਜਿਹੀਆਂ ਮਾਰਨ ਲੱਗ ਪਿਆ।
ਬੜ੍ਹਕਾਂ ਨੇ ਕੀ ਮਾਰਨਾ ਕੰਜਰ, ਸਾਰੀ ਉਮਰ ਰੂਸਾਂ ਨੂੰ ਲਈ ਫਿਰੇ, ਉਹਨੇ ਕੀਤਾ ਕੀ? ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਹੈਂ, ਦੱਸੋ, ਸਾਰੀ ਉਮਰ ਉਹਨੇ
ਬੀਬੀਆਂ ਵੀ ਹੱਸ ਪਈਆਂ ਉੱਧਰ ਤੇਰੀ ਗੱਲ ਸੁਣ ਕੇ ਬਾਪੂ।
ਨਹੀਂ, ਮੈਂ ਗੱਲ ਕੋਈ ਝੂਠ ਨਹੀਂ ਮਾਰੀ, ਜੇ ਤਾਂ ਕੋਈ ਝੂਠ ਹੈ ਦੱਸ ਦਿਓ।
ਤੇ ਜਿਹੜਾ ਭਗਵੰਤ ਮਾਨ ਏ, ਵਿਆਹ ਕਰਾਉਣ ਤੇ ਹੁਣ ਹੋ ਗਿਆ ਏ। ਹੈਂ? ਇਹਦੀ ਕੁੜੀ ਆਂਹਦੀ ਸੀ, ਮੇਰਾ ਪਾਪਾ ਜਦੋਂ ਨਾ ਘਰ ਆਉਂਦਾ ਸ਼ਰਾਬ ਪੀ ਕੇ ਤੇ ਥੱਲੇ ਲੇਟਦਾ ਜੀ। ਉਹਦੀ ਕੁੜੀ ਨੇ ਆਪ ਇਹ ਬਿਆਨ ਦਿੱਤੇ ਨੇ। ਤੇ ਇਹਦਾ ਸ਼ਰਾਬ ਪੀ ਲੈਂਦਾ ਜਾਂ ਸ਼ਰਾਬ ਪੀ ਵਾਲੇ ਬੰਦੇ ਤੋਂ ਪਤਾ ਨਹੀਂ ਰਹਿੰਦਾ, ਆਪਾਂ ਕਿਹੜੀ ਨਹੀਂ ਪੀ ਪੀ ਛੱਡੀ, ਆਪਾਂ ਨੂੰ ਨਹੀਂ ਪਤਾ ਰਹਿੰਦਾ ਹੁੰਦਾ।
ਅੱਛਾ, ਪੀਂਦੇ ਹੁੰਦੇ ਸੀ ਪਹਿਲਾਂ?
ਪਹਿਲਾਂ ਪੀਂਦੇ ਹੁੰਦੇ ਆ, ਕਿਉਂ ਝੂਠ ਮਾਰੀਏ, ਤਾਤਾ ਦੱਸ ਦਿਆ।
ਜਦੋਂ ਪੀਂਦੇ ਰਹੇ ਤਾਂ ਫਿਰ ਕਿਹੜੀ ਗੱਲ ਹੈ?
ਪੀਂਦੇ ਰਹਿੰਦੇ ਹਾਂ ਤੇ ਉਹ
ਨਹੀਂ, ਪ੍ਰਧਾਨ ਮੰਤਰੀ ਨੂੰ ਤੁਸੀਂ ਅੰਦਰੋਂ ਜਿੱਦਾਂ ਫੋਨ ਫਾਨ ਆਉਂਦਾ ਹੋਣਾ ਜਾਂ ਮਿਲ ਕੇ ਵੀ ਆਏ ਹੋਣੇ, ਉਹ ਕੀ ਕਹਿੰਦਾ, ਉਹਦਾ ਕੀ ਕਹਿਣਾ?
ਉਹ ਆਂਹਦਾ ਇਹ ਵੱਧ ਤੋਂ ਵੱਧ ਸਪੋਰਟ ਜਾ ਕੇ ਸੰਨੀ ਦੇ ਭਰਾ ਦੀ ਕਰੋ ਤੇ ਇਹਨੂੰ ਆਪਾਂ ਜਿਤਾ ਕੇ ਤੇ ਗਾਂਹ ਪਹੁੰਚਾਉਣਾ ਏ ਵੀ ਉੱਥੇ ਆਪਣਾ ਕੋਈ ਗੱਲ ਕਰਨ ਵਾਲਾ ਬੰਦਾ ਹੋਵੇ। ਉਹ ਨਾ ਹੋਵੇ ਆਪਣਾ ਬੰਦਾ ਹੀ ਉੱਥੇ ਕੋਈ ਨਹੀਂ ਹੈਗਾ। ਸ਼ੇਰ ਜ਼ਿਆਦੇ ਨਹੀਂ ਹੁੰਦੇ ਜੰਗਲਾਂ 'ਚ, ਥੋੜ੍ਹੇ ਸ਼ੇਰ ਹੁੰਦੇ ਨੇ। ਇਹ ਸਾਰਾ ਥੋੜ੍ਹਾ ਝੁੰਡ ਹੀ ਸ਼ੇਰਾਂ ਦਾ ਹੁੰਦਾ ਏ, ਇੱਕ ਅੱਧਾ ਹੀ ਬੰਦਾ ਬੜਾ ਹੁੰਦਾ ਗੱਲ ਕਰਨ ਵਾਲਾ। ਜੇ ਅੱਜ ਅੰਮ੍ਰਿਤਪਾਲ ਨੂੰ ਛੱਡਣ ਹਾਂ, ਜੇ ਤਾਂ ਉੱਥੇ ਜਿੰਨੇ ਬੈਠੇ ਨੇ ਅੰਦਰ, ਜੇ ਕੋਈ ਬੋਲ ਗਿਆ, ਜਵਾਬ ਉਹਦਾ ਦੇ ਗਿਆ, ਤੇ ਫਿਰ ਮੈਨੂੰ ਆਖ ਦਿਆ ਜੇ। ਅੰਮ੍ਰਿਤਪਾਲ ਨੂੰ ਜੇ ਇਹਨਾਂ ਡੱਕਿਆ ਹੋਇਆ, ਆਂਹਦੇ ਨੇ ਮਾੜਾ ਮਾੜਾ ਏ, ਤੇ ਇਹ ਮਤਲਬ ਵੀ ਉਹਨੂੰ ਇੱਕ ਵਾਰੀ ਛੱਡ ਕੇ ਵੇਖਣ ਵੀ ਉਹ ਚੰਗਾ ਕਿ ਮਾੜਾ ਏ। ਇਹ ਸਰਕਾਰਾਂ ਜਿਹੜੀਆਂ ਰਲੀਆਂ ਹੋਈਆਂ ਨੇ, ਇਹ ਰਲ ਕੇ ਦੋਵੇਂ ਸਰਕਾਰਾਂ ਛੱਡ ਕੇ ਨਹੀਂ ਉਹਨੂੰ ਅਜੇ ਰਾਜੀ। ਅਜੇ ਛੱਡਣਾ ਹੈਗਾ, 27 ਵਾਲੀਆਂ ਵੋਟਾਂ ਦੇ ਲਾਗੇ ਨਾ ਛੱਡਣਾ, ਛੱਡਣਗੇ ਕਿ ਇਹਨਾਂ ਡਰ ਆਪਦੀ ਕੁਰਸੀ ਦਾ ਵੀਰ ਪਿਆ ਆ।
ਠੀਕ ਹੈ ਬਾਪੂ।